ਬੀਤੇ ਦਿਨੀਂ ਸ਼ਹੀਦ-ਏ-ਆਜ਼ਮ ਸ੍ਰ. ਭਗਤ ਸਿੰਘ ਦਾ 117ਵਾਂ ਜਨਮਦਿਨ ਭਗਤ ਸਿੰਘ ਪਾਰਕ ਸਾਊਥ ਵਿਨੀਪੈੱਗ ਬਰਿਜਵਾਟਰ ਵਿਖੇ ਸਮੂਹ ਸਾਊਥ ਵਿਨੀਪੈੱਗ ਭਾਈਚਾਰੇ ਵੱਲੋਂ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸ਼ਹੀਦ ਭਗਤ ਸਿੰਘ ਦੇ ਜੀਵਨ, ਕੁਰਬਾਨੀ ਤੇ ਸਿਧਾਂਤਾਂ ਬਾਰੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਪੇਸ਼ ਕੀਤੇ। ਇਸ ਤੋਂ ਇਲਾਵਾ ਜਸਵੀਰ ਮੰਗੂਵਾਲ, ਗੁਰਭੇਜ ਸਿੰਘ ਸਰਾਂ, ਦਰਸ਼ਨ ਵਾਂਡਰ, ਮੰਗਤ ਪਟਵਾਰੀ, ਸੋਸਾਇਟੀ ਦੇ ਸਰਪ੍ਰਸਤ ਸਰਦਾਰ ਧਾਮੀ ਵਰਗੇ ਬੁੱਧੀਜੀਵੀ ਬੁਲਾਰਿਆਂ ਵੱਲੋਂ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਦੇ ਸੁਪਨਿਆਂ ਤੇ ਉਸ ਦੀ ਸਮਾਜਵਾਦੀ ਸੋਚ ਕਿ ਇੱਕ ਜੰਗ ਜਾਰੀ ਹੈ, ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੋ ਜਾਂਦੀ ਬਾਰੇ ਆਪਣੇ ਵਿਚਾਰ ਪੇਸ਼ ਕੀਤੇ ਤੇ ਪ੍ਰੋਗਰਾਮ ਦੇ ਸੰਚਾਲਨ ਸਮੇਂ ਇਨਕਲਾਬ ਜਿੰਦਾਬਾਦ ਦੇ ਤੇ ਸਾਮਰਾਜਵਾਦ ਮੁਰਦਾਬਾਦ ਦੇ ਨਾਅਰੇ ਗੂੰਜਦੇ ਰਹੇ। ਪ੍ਰੋਗਰਾਮ ਦੇ ਅਖੀਰ ਵਿੱਚ ਇਸ ਗੱਲ ਦਾ ਤਹੱਈਆ ਕੀਤਾ ਗਿਆ ਕਿ ਅਗਲੇ ਸਾਲ ਭਗਤ ਸਿੰਘ ਦਾ ਜਨਮ ਦਿਨ ਹੋਰ ਵੱਡੀ ਪੱਧਰ ਤੇ ਮਨਾਇਆ ਜਾਵੇਗਾ। ਹੋਰਾਂ ਤੋਂ ਇਲਾਵਾ ਜੋਗਿੰਦਰ ਸਿੰਘ ਧਾਮੀ, ਜੋਰਾ ਸਿੰਘ ਮੰਡੀਰ, ਰਣਜੀਤ ਬਰਾੜ, ਰਾਮਚੰਦ ਪਰੂਥੀ, ਬੱਬਲ ਗਿੱਲ, ਡਾਕਟਰ ਗੁਰਨਾਮ ਸੇਖੋਂ, ਮੰਗਤ ਸਹੋਤਾ, ਦਲਜੀਤ ਸਿੰਘ ਤੇ ਨਵ ਸਵੇਰ ਦੇ ਮੁੱਖ ਸੰਪਾਦਕ ਨਵਨੀਤ ਕੌਰ ਤੇ ਉਸ ਦੇ ਬੱਚਿਆਂ ਆਇਮਨ ਤੇ ਤਸਵੀਰ ਨੇ ਭਗਤ ਸਿੰਘ ਦੇ ਜਨਮ ਤੇ ਆਪਣੇ ਵਿਚਾਰ ਪੇਸ਼ ਕੀਤੇ। ਨਵਨੀਤ ਕੌਰ ਨੇ ਵਿਸ਼ੇਸ਼ ਤੌਰ ਤੇ ਕਿਹਾ ਕਿ ਨਵੀਂ ਪੀੜ੍ਹੀ ਵਿੱਚ ਸ਼ਹੀਦ ਭਗਤ ਸਿੰਘ ਦਾ ਅਕਸ ਇੱਕ ਹਥਿਆਰਬੰਦ ਹਿੰਸਕ ਨੌਜਵਾਨ ਦਾ ਬਣ ਰਿਹਾ ਹੈ, ਜਿਸ ਬਾਰੇ ਪ੍ਰਚਾਰ ਦੀ ਲੋੜ ਹੈ ਕਿ ਭਗਤ ਸਿੰਘ ਹਥਿਆਰਾਂ ਦਾ ਨਹੀਂ ਸਗੋਂ ਕਿਤਾਬਾਂ ਦਾ ਧਾਰਨੀ ਸੀ ਅਤੇ ਉਹ ਇੱਕ ਮਨੁੱਖਤਾ ਪੱਖੀ ਸੋਚ ਦਾ ਵੀ ਧਾਰਨੀ ਸੀ। ਉਹਨਾਂ ਦੱਸਿਆ ਕਿ ਸ਼ਹੀਦ ਭਗਤ ਸਿੰਘ ਆਪਣੀ ਫਾਂਸੀ ਵਾਲੇ ਦਿਨ ਵੀ ਕਿਤਾਬ ਹੀ ਪੜ੍ਹ ਰਿਹਾ ਸੀ ਤੇ ਜਦੋਂ ਉਸ ਨੂੰ ਫਾਂਸੀ ਦੇ ਤਖਤੇ ਤੇ ਲਿਜਾਣ ਲਈ ਪੁਲਿਸ ਅਫਸਰ ਲੈਣ ਆਏ ਤਾਂ ਸ਼ਹੀਦ ਭਗਤ ਸਿੰਘ ਨੇ ਆਪਣੀ ਪੁਸਤਕ ਦਾ ਵਰਕਾ ਮੋੜਿਆ ਅਤੇ ਉਹਨਾਂ ਦੇ ਨਾਲ ਤੁਰ ਪਏ, ਜਿਸ ਤੋਂ ਸਬੂਤ ਮਿਲਦਾ ਹੈ ਕਿ ਸ਼ਹੀਦ ਭਗਤ ਸਿੰਘ ਪੁਸਤਕਾਂ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੰਦੇ ਸਨ। ਇਸ ਮੌਕੇ ਡੇਵਿਡ ਪੰਕਰਾਜ ਨੇ ਵੀ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। Bureau report, Nav Sawer TV.